ਕਾਇਆ ਕਮਲ ਹੈ ਕੁਮਲਾਣਾ, ਮਨਮੁਖ ਸ਼ਬਦ ਸਾਰ ਨਾ ਜਾਣਾ। ਇਹ ਕਾਇਆ ਕਮਲ ਦੇ ਵਾਂਗੂ ਕੁਮਲਾ ਜਾਂਦੀ ਹੈ ਜੇਕਰ ਸ਼ਬਦ ਦੀ ਸਾਰ ਨੂੰ ਅਸੀਂ ਨਹੀਂ ਜਾਣਦੇ। ਜੇਕਰ ਮਨਮੁਖ ਸ਼ਬਦ ਨੂੰ ਨਹੀਂ ਵਿਚਾਰਦਾ ਤੇ ਉਹਦੀ ਕਾਇਆ ਇਸ ਤਰ੍ਹਾਂ ਹੈ ਜਿਵੇਂ ਕਮਲ ਕੁਮਲਾ ਜਾਂਦਾ ਹੈ। ਕਮਲ ਪਾਣੀ ਦੇ ਵਿੱਚ ਰਹਿੰਦਾ ਹੋਇਆ ਪਾਣੀ ਦੇ ਵਿੱਚੋਂ, ਚਿੱਕੜ ਦੇ ਵਿੱਚੋਂ ਆਪਣਾ ਭੋਜਨ ਪ੍ਰਾਪਤ ਕਰਦਾ ਹੈ। ਇਸੇ ਤਰ੍ਹਾਂ ਕਾਇਆ ਵੀ ਇਸ ਸੰਸਾਰ ਦੇ ਵਿੱਚ ਰਹਿੰਦੀ ਹੋਈ ਪਰਮਾਤਮਾ ਦੇ ਨਾਮ ਤੋਂ ਆਪਣਾ ਭੋਜਨ ਪ੍ਰਾਪਤ ਕਰਕੇ ਕਮਲ ਦੇ ਵਾਂਗੂ ਖਿੜੀ ਰਹਿੰਦੀ ਹੈ। ਜੇਕਰ ਇਹਨੂੰ ਸਤਿਗੁਰੂ ਦੇ ਸ਼ਬਦ ਦਾ ਭੋਜਨ ਨਾ ਮਿਲੇ ਤੇ ਇਹ ਕਮਲ ਦੇ ਵਾਂਗੂ ਕੁਮਲਾ ਜਾਂਦੀ ਹੈ। ਗੱਲ ਆਈ ਹੈ ਇੱਥੇ ਕਮਲ ਦੀ। ਜਦੋਂ ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਜੀ ਨੂੰ ਅਸੀਂ ਪੜ੍ਹਦੇ ਹਾਂ ਤੇ ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਦਾ ਇੱਕ ਬਚਨ ਮੈਨੂੰ ਬੜਾ ਕਮਾਲ ਦਾ ਲੱਗਾ, ਕਿਉਂਕਿ ਇਹਦੇ ਵਿੱਚ ਜ਼ਿਕਰ ਆਇਆ ਹੈ ਕਮਲ ਦਾ ਕਿ ਇਹ ਕਾਇਆ ਕਮਲ ਦੇ ਵਾਂਗੂ ਕੁਮਲਾ ਜਾਂਦੀ ਹੈ ਜੇਕਰ ਮਨਮੁਖ ਸ਼ਬਦ ਦਾ ਸਵਾਦ ਨਹੀਂ ਜਾਣਦਾ, ਮਨਮੁਖ ਸ਼ਬਦ ਦਾ ਆਨੰਦ ਨਹੀਂ ਜਾਣਦਾ, ਤੇ ਉਹਦੀ ਜਿਹੜੀ ਕਾਇਆ ਹੈ ਉਹ ਕੁਮਲਾ ਜਾਂਦੀ ਹੈ, ਕਾਇਆ ਰੂਪੀ ਕਮਲ ਕੁਮਲਾ ਜਾਂਦਾ ਹੈ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਕਹਿੰਦੇ ਨੇ, ਅੰਮ੍ਰਿਤਸਰ ਸਾਹਿਬ ਦੇ ਇਤਿਹਾਸ ਦੇ ਵਿੱਚ ਪੰਜ ਸਰੋਵਰਾਂ ਦਾ ਜ਼ਿਕਰ ਆਉਂਦਾ ਹੈ। ਇਹਨਾਂ ਪੰਜਾਂ ਸਰੋਵਰਾਂ ਦਾ ਜਦੋਂ ਜ਼ਿਕਰ ਆਉਂਦਾ ਹੈ ਤੇ ਇਹਦਾ ਇੱਕ ਮਹੱਤਵ ਵੀ ਹੈ, ਇਹਦੇ ਪਿੱਛੇ ਇੱਕ ਫਿਲਾਸਫੀ ਵੀ ਹੈ। ਹੁਣ ਇਹ ਜਿਹੜੇ ਪੰਜ ਸਰੋਵਰ ਨੇ, ਜਿੱਥੇ ਮਨੁੱਖ ਦੀ ਕਾਇਆ ਨੂੰ ਇਹ ਸਵੱਛ ਰੱਖਦੇ ਨੇ, ਉੱਥੇ ਮਨੁੱਖ ਦੇ ਮਨ ਨੂੰ ਵੀ ਤਗੜਾ ਕਰਦੇ ਨੇ, ਇਹਨੂੰ ਆਪਣਾ ਆਪ ਚੀਨਣ ਦੀ, ਆਪਣਾ ਆਪ ਪਛਾਣਨ ਦੀ ਤਾਕੀਦ ਵੀ ਕਰਦੇ ਨੇ। ਜਿਵੇਂ ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਨੇ, ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੈ ਗਿਰਿਵਾਨ ਮੈਂ ਸਿਰ ਨੀਵਾਂ ਕਰ ਦੇਖ। ਮਹਾਰਾਜ ਜੀ ਕਹਿ ਰਹੇ ਨੇ, ਸਿਰ ਕੇ ਲੇਖ ਨਾ ਪੜੈ ਇਆਣਾ, ਹੇ ਇਆਣੇ, ਜਿਹੜੇ ਤੇਰੇ ਸਿਰ ਦੇ ਲੇਖ ਨੇ ਤੂੰ ਪੜ੍ਹਦਾ ਨਹੀਂ ਪਿਆ। ਤੇ ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਨੇ, ਤੂੰ ਅਕਲ ਲਤੀਫ ਤਾਂ ਹੈ, ਤੂੰ ਸਿਆਣਾ ਤਾਂ ਹੈ, ਜੇਕਰ ਆਪਣੇ ਮਨ ਦੇ ਅੰਦਰ ਝਾਤੀ ਮਾਰ ਕੇ ਆਪਣੇ ਲੇਖਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ ਹੈ। ਮੈਂ ਗੱਲ ਕਰ ਰਿਹਾ ਪੰਜ ਸਰੋਵਰਾਂ ਦੀ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਜੀ ਨੇ ਬੜਾ ਕਮਾਲ ਦਾ ਜ਼ਿਕਰ ਕੀਤਾ। ਪੰਜ ਸਰੋਵਰ ਵੀ ਸਿੱਖ ਨੂੰ ਕੁਝ ਨਾ ਕੁਝ ਸਿਖਾਉਂਦੇ ਨੇ, ਦੁਨੀਆ ਨੂੰ ਕੁਝ ਨਾ ਕੁਝ ਉਪਦੇਸ਼ ਦਿੰਦੇ ਨੇ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਜਿਹੜੀ ਇਹਦੀ ਇਬਾਰਤ ਲਿਖੀ ਹੈ, ਜਿਹੜੀ ਇਹਦੀ ਤਰਤੀਬ ਬਣਾਈ ਹੈ, ਪੰਜ ਸਰੋਵਰਾਂ ਦੀ ਸਥਾਪਨਾ ਦੀ ਮਿਤੀ ਤਾਂ ਅੱਗੇ ਪਿੱਛੇ ਹੋ ਸਕਦੀ ਹੈ, ਪਰ ਪ੍ਰਿੰਸੀਪਲ ਸਾਹਿਬ ਨੇ ਜਿਹੜੀ ਇਹਦੀ ਤਰਤੀਬ ਬਣਾਈ ਹੈ ਉਹ ਬੇਹੱਦ ਕਮਾਲ ਦੀ ਹੈ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਕਹਿੰਦੇ ਹੈ ਕਿ ਅੰਮ੍ਰਿਤਸਰ ਸਾਹਿਬ ਦਾ ਇੱਕ ਸਰੋਵਰ ਹੈ ਜੀ ਰਾਮਸਰ ਸਾਹਿਬ। ਰਾਮਸਰ ਸਾਹਿਬ ਦੇ ਸਰੋਵਰ ਤੋਂ ਸਾਨੂੰ ਕੀ ਸੇਧ ਮਿਲਦੀ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਰਾਮਸਰ ਸਰੋਵਰ ਦੇ ਕਿਨਾਰੇ ਦੇ ਉੱਪਰ ਬੈਠ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਬਾਣੀ ਦੀ ਇਕੱਤਰਤਾ ਕੀਤੀ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਕਹਿੰਦੇ ਹੈ ਕਿ ਰਾਮਸਰ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਹੈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਮੁਖਾਤਬ ਹੋ ਕੇ ਇਹ ਬੇਨਤੀ ਕਰਨੀ ਹੈ, ਇਹ ਅਰਜ਼ੋਈ ਕਰਨੀ ਹੈ ਕਿ ਪਾਤਸ਼ਾਹ ਜੀ ਕਿਰਪਾ ਕਰੋ, ਰਾਮ ਦਾ ਨਾਮ ਬਖਸ਼ੋ। ਇੱਥੇ ਰਾਮ ਦਾ ਭਾਵ ਹੈ ਜਿਹੜਾ ਸਾਰੀ ਦੁਨੀਆ ਦੇ ਵਿੱਚ, ਸਾਰੇ ਬ੍ਰਹਿਮੰਡ ਦੇ ਵਿੱਚ ਰਮਿਆ ਹੋਇਆ। ਕਈ ਵਾਰੀ ਸਾਧ ਸੰਗਤ ਜੀ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਗੁਰਸਿੱਖ ਪਿਆਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜ਼ਿਆਰਤ ਦੇ ਲਈ ਆਉਂਦੇ ਨੇ, ਯਾਤਰਾ ਦੇ ਲਈ, ਦਰਸ਼ਨ ਦੀਦਾਰ ਦੇ ਲਈ ਆਉਂਦੇ ਨੇ, ਕੇਵਲ ਅੰਮ੍ਰਿਤਸਰ ਸਰੋਵਰ ਦੇ ਵਿੱਚ ਹੀ ਅਸੀਂ ਇਸ਼ਨਾਨ ਕਰਦੇ ਹਾਂ। ਪਰ ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਕਹਿੰਦੇ ਹੈ ਕਿ ਜੇਕਰ ਗੁਰਸਿੱਖ ਪੰਜਾਂ ਸਰੋਵਰਾਂ ਦੇ ਵਿੱਚ ਇਸ਼ਨਾਨ ਕਰੇ ਤੇ ਉਹਦੇ ਮਨ ਦੀ ਮੈਲ ਵੀ ਲੱਥ ਜਾਏਗੀ, ਉਹਦਾ ਸਰੀਰ ਵੀ ਤੰਦਰੁਸਤ ਹੋਵੇਗਾ ਤੇ ਉਹਦੇ ਅੰਦਰ ਚੰਗੇ ਵਿਚਾਰ ਵੀ ਆਉਣਗੇ। ਸੋ ਰਾਮਸਰ ਸਰੋਵਰ ਦੇ ਵਿੱਚ ਜਦੋਂ ਇਸ਼ਨਾਨ ਕਰਨਾ ਹੈ, ਆਪਣੇ ਬੱਚਿਆਂ ਨੂੰ ਇਸ ਇਤਿਹਾਸ ਦੇ ਬਾਰੇ ਜ਼ਰੂਰ ਦੱਸੋ, ਕਿਉਂਕਿ ਪੰਜਾਂ ਸਰੋਵਰਾਂ ਦਾ ਆਪੋ ਆਪਣਾ ਮਹੱਤਵ ਹੈ। ਮੈਂ ਇਹ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਤਾਂ ਕਰਦਾ ਪਿਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਜਗ੍ਹਾ ਕਾਇਆ ਨੂੰ ਕਾਗਦ ਵਰਗਾ ਕਿਹਾ, ਮਨ ਨੂੰ ਪਰਵਾਨਾ ਕਿਹਾ ਪਰਮਾਤਮਾ ਦਾ, ਔਰ ਮਹਾਰਾਜ ਜੀ ਨੇ ਕਿਹਾ ਹੈ ਕਿ ਜਿਹੜੇ ਤੇਰੇ ਅੰਦਰ ਦੇ ਲੇਖ ਨੇ ਇਹਨਾਂ ਨੂੰ ਪੜ੍ਹ, ਇਆਣਾ ਨਾ ਬਣ। ਇਹ ਸਰੋਵਰ ਵੀ ਸਾਨੂੰ ਸਿੱਖਿਆ ਦਿੰਦੇ ਨੇ। ਰਾਮਸਰ ਸਰੋਵਰ ਦੇ ਵਿੱਚ ਜਦੋਂ ਇਸ਼ਨਾਨ ਕਰਨਾ ਹੈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਮੁਖਾਤਬ ਹੋ ਕੇ ਅਰਦਾਸ ਬੇਨਤੀ ਕਰਨੀ ਹੈ, ਮਹਾਰਾਜ ਜੀ ਰਾਮ ਦਾ ਨਾਮ ਬਖਸ਼ੋ। ਜਦੋਂ ਰਾਮ ਦਾ ਮਹਾਰਾਜ ਜੀ ਨਾਮ ਬਖਸ਼ਣਗੇ ਤੇ ਫਿਰ ਦੂਸਰੇ ਸਰੋਵਰ ਦਾ ਉਹਨਾਂ ਨੇ ਜ਼ਿਕਰ ਕੀਤਾ ਜੀ ਕੌਲਸਰ। ਜਿਵੇਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਕਿ ਕਾਇਆ ਕਮਲ ਹੈ ਕੁਮਲਾਣਾ, ਇਹ ਕਾਇਆ ਕਮਲ ਜਿਹੜਾ ਉਹ ਕੁਮਲਾ ਗਿਆ ਹੈ, ਕਾਇਆ ਰੂਪੀ ਕਮਲ ਜਿਹੜਾ ਉਹ ਕੁਮਲਾ ਗਿਆ ਹੈ। ਜਦੋਂ ਕੌਲਸਰ ਸਰੋਵਰ ਦੇ ਵਿੱਚ ਆ ਕੇ ਅਸੀਂ ਇਸ਼ਨਾਨ ਕਰਨਾ ਹੈ ਤੇ ਅਰਦਾਸ ਕਰਨੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਮਹਾਰਾਜ ਜੀ ਜਿਵੇਂ ਚਿੱਕੜ ਦੇ ਵਿੱਚ ਰਹਿ ਕੇ ਕਮਲ ਖਿੜਿਆ ਰਹਿੰਦਾ ਹੈ, ਤੁਸੀਂ ਬਖਸ਼ਿਸ਼ ਕਰੋ ਕਿ ਸੰਸਾਰ ਰੂਪੀ ਸਾਗਰ ਦੇ ਵਿੱਚ ਰਹਿੰਦਿਆਂ ਹੋਇਆਂ ਰਾਮ ਦੇ ਨਾਮ ਦੀ ਤੁਸੀਂ ਦਾਤ ਬਖਸ਼ੀ ਹੈ, ਰਾਮਸਰ ਦੇ ਵਿੱਚ ਇਸ਼ਨਾਨ ਕੀਤਾ ਹੈ, ਹੁਣ ਕਿਰਪਾ ਕਰੋ ਇਸ ਦੁਨੀਆ ਦੇ ਵਿੱਚ, ਇਸ ਚਿੱਕੜ ਦੇ ਵਿੱਚ, ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਕਮਲ ਦੇ ਵਾਂਗੂ ਖਿੜੇ ਰਹੀਏ। ਹੁਣ ਰਾਮ ਦਾ ਨਾਮ ਵੀ ਮਿਲ ਗਿਆ ਜੀ, ਕਮਲ ਦੇ ਵਾਂਗੂ ਮਨੁੱਖ ਖਿੜ ਵੀ ਗਿਆ ਅਰਦਾਸ ਬੇਨਤੀ ਕਰਕੇ। ਉਸ ਤੋਂ ਬਾਅਦ ਹੈ ਜੀ ਵਿਵੇਕ ਸਰ। ਵਿਵੇਕ ਦਾ ਭਾਵ ਹੈ ਸਹੀ ਤੇ ਗਲਤ ਦੀ ਪਹਿਚਾਣ ਕਰਨੀ। ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ। ਜਿਵੇਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਨੇ, ਕਹਿੰਦੇ ਜਦੋਂ ਕੋਈ ਬੌਧਿਕ ਤੌਰ ਤੇ ਜ਼ਿਆਦਾ ਚੇਤੰਨ ਨਾ ਹੋਵੇ, ਉਹ ਵਿਵੇਕਸਰ ਸਰੋਵਰ ਦੇ ਵਿੱਚ ਆ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮੁਖਾਤਬ ਹੋ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰਕੇ ਬੇਨਤੀ ਕਰੇ, ਪਾਤਸ਼ਾਹ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਚੰਗੇ ਤੇ ਮਾੜੇ ਦੀ ਪਹਿਚਾਣ ਦਾ ਮੈਨੂੰ ਅੰਦਾਜ਼ਾ ਹੋ ਜਾਏ, ਚੰਗਾ ਤੇ ਮਾੜਾ ਕੀ ਹੈ, ਸਹੀ ਤੇ ਗਲਤ ਕੀ ਹੈ, ਇਸ ਕਰਕੇ ਵਿਵੇਕ ਬਖਸ਼ੋ। ਵਿਵੇਕ ਸਰ ਦੇ ਵਿੱਚੋਂ ਵਿਵੇਕ ਮੰਗਣਾ ਹੈ। ਹੁਣ ਰਾਮ ਦੇ ਨਾਮ ਦੀ ਕਿਰਪਾ ਹੋਈ, ਬੰਦਾ ਕਮਲ ਦੇ ਵਾਂਗੂ ਖਿੜ ਗਿਆ ਔਰ ਉਹਦੇ ਅੰਦਰ ਹੁਣ ਵਿਵੇਕ ਆ ਗਿਆ। ਜਦੋਂ ਇਹ ਤਿੰਨ ਚੀਜ਼ਾਂ ਆ ਗਈਆਂ ਤੇ ਚੌਥਾ ਆਉਂਦਾ ਹੈ ਜੀ ਸੰਤੋਖਸਰ ਸਾਹਿਬ। ਮਹਾਰਾਜ ਜੀ ਫਿਰ ਸੰਤੋਖ ਦੀ ਦਾਤ ਬਖਸ਼ਦੇ ਨੇ। ਸੰਤੋਖਸਰ ਸਾਹਿਬ ਦੇ ਸਰੋਵਰ ਦੇ ਵਿੱਚ ਵੀ ਇਸ਼ਨਾਨ ਕਰਨਾ ਹੈ। ਮਹਾਰਾਜ ਜੀ ਦੇ ਕੋਲੋਂ ਸੰਤੋਖ ਦੀ ਦਾਤ ਮਿਲਣੀ ਹੈ। ਜਦੋਂ ਸੰਤੋਖ ਦੀ ਦਾਤ ਮਿਲ ਗਈ ਤੇ ਅਖੀਰ ਤੇ ਆਉਂਦਾ ਹੁਣ ਰਾਮ ਦਾ ਨਾਮ ਮਿਲ ਗਿਆ, ਬਖਸ਼ਿਸ਼ ਹੋ ਗਈ, ਕਮਲ ਦੇ ਵਾਂਗੂ ਮਨ ਖਿੜ ਗਿਆ, ਚਿੱਤ ਖਿੜ ਗਿਆ, ਵਿਵੇਕ ਸਰ ਦੇ ਵਿੱਚੋਂ ਵਿਵੇਕ ਮਿਲ ਗਈ ਹੈ, ਹੁਣ ਸੰਤੋਖ ਸਰ ਦੇ ਵਿੱਚੋਂ ਸੰਤੋਖ ਦੀ ਪ੍ਰਾਪਤੀ ਹੋ ਗਈ ਹੈ। ਔਰ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਅੰਮ੍ਰਿਤਸਰ। ਜਿਹਨੂੰ ਇਹ ਚਾਰ ਪ੍ਰਾਪਤੀਆਂ ਹੋ ਜਾਂਦੀਆਂ, ਉਹਦਾ ਜੀਵਨ ਅਮਰ ਹੋ ਜਾਂਦਾ ਹੈ। ਅੰਮ੍ਰਿਤਸਰ ਦੇ ਵਿੱਚੋਂ ਅਮਰਤਾ ਮਿਲਦੀ ਹੈ, ਅੰਮ੍ਰਿਤਸਰ ਦੇ ਵਿੱਚੋਂ ਬਖਸ਼ਿਸ਼ ਮਿਲਦੀ ਹੈ, ਚੜ੍ਹਦੀ ਕਲਾ ਮਿਲਦੀ ਹੈ। ਇਸ ਕਰਕੇ ਇਹਨਾਂ ਪੰਜਾਂ ਸਰੋਵਰਾਂ ਦਾ ਵੀ ਬੇਹੱਦ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਮਹੱਤਵ ਹੈ। ਸੋ ਵਾਹਿਗੁਰੂ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਹੇ ਇਆਣੇ, ਜਿਹੜੇ ਤੇਰੇ ਸਿਰ ਦੇ ਲੇਖ ਨੇ ਇਹਨਾਂ ਨੂੰ ਪੜ੍ਹ, ਆਪਣੇ ਗਿਰੀਵਾਨ ਦੇ ਵਿੱਚ ਝਾਤੀ ਮਾਰ, ਇਹਨਾਂ ਲੇਖਾਂ ਨੂੰ ਪੜ੍ਹ ਕੇ ਆਪਣੇ ਆਪ ਦੇ ਅੰਦਰ ਧਿਆਨ ਧਰ ਕੇ ਵੇਖ ਸਹੀ ਕੀ ਹੈ ਅਤੇ ਗਲਤ ਕੀ ਹੈ।